ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Doctor B R Ambedkar Institute Mohali ਦੇ ਵਿੱਚ ਖੜੇ ਆ, ਜਿੱਥੇ ਬੱਚੇ ਸੁਪਨੇ ਲੈ ਕੇ ਆਏ ਸਨ ਕਿ ਅਸੀਂ ਡਾਕਟਰ ਬਣਨਾ। ਅੱਜ ਇਸ ਇੰਸਟੀਚਿਊਸ਼ਨ ਨੂੰ ਚੱਲਦਿਆਂ ਕਈ ਸਾਲ ਹੋ ਗਿਆ, ਜਿਹੜਾ ਕਿ ਇੱਕ ਸਕੂਲ ਦੀ ਬਿਲਡਿੰਗ ਤੋਂ ਵੀ ਛੋਟਾ ਇੰਸਟੀਚਿਊਟ ਆ, ਜਿਹਦੇ ਵਾਸਤੇ ਉਹਨਾਂ ਸ- ਬੱਚਿਆਂ ਨੇ ਸੁਪਨੇ ਦੇਖੇ ਸਨ ਕਿ ਅਸੀਂ ਚੰਗੇ ਇੰਸਟੀਚਿਊਟ ਤੋਂ ਪੜ੍ਹ ਕੇ ਡਾਕਟਰ ਬਣ ਕੇ ਦੇਸ਼ ਦੇ ਕੋਨੇ-ਕੋਨੇ ਵਿੱਚ ਉਹਨਾਂ ਨੇ ਦੇਸ਼ ਦੀ ਸੇਵਾ ਕਰਨੀ ਸੀ। ਅੱਜ ਉਹ ਇੱਕ ਸਕੂਲ ਦੀ ਉਹ ਛੋਟੀ ਬਿਲਡਿੰਗ ਵਿੱਚ ਪੜ੍ਹਾਈ ਕਰ ਰਹੇ ਨੇ। ਇਹ ਸਰਕਾਰ ਜਿਹਨੇ ਬੜੇ ਸੁਪਨੇ ਦਿੱਤੇ ਸਨ ਲੋਕਾਂ ਨੂੰ, ਪੰਜਾਬ ਦਿਆਂ ਨੂੰ, ਹੈਲਥ ਤੇ ਤੇ ਐਜੂਕੇਸ਼ਨ ਤੇ, ਇਹਨਾਂ ਨੇ ਬੜੇ ਬੋਰਡ ਲਾਏ ਸਨ ਕਰੋੜਾਂ ਰੁਪਈਆਂ ਦੇ ਮਸ਼ਹੂਰੀਆਂ ਦੇ, ਸੋਲਾਂ ਮੈਡੀਕਲ ਕਾਲਜ ਪੰਜਾਬ ਵਿੱਚ ਬਣਨ ਜਾ ਰਹੇ ਨੇ। ਇਹ ਅੱਜ ਮੋਹਾਲੀ ਦਾ ਚੱਲਦਾ ਕਾਲਜ ਜਿਹੜਾ ਚੱਲ ਚੁੱਕਾ, ਜਿਹਦੇ ਚ ਪੰਜ ਸੈਸ਼ਨ ਹੋ ਚੁੱਕੇ ਨੇ ਬੱਚਿਆਂ ਦੇ, ਅੱਜ ਪੰਜ ਸੌ ਦੇ ਲਗਭਗ ਡਾਕਟਰ ਜਿਹੜਾ ਇੱਥੇ ਪੜ੍ਹ ਰਿਹਾ, ਪਰ ਉਹਨਾਂ ਨੂੰ ਸਕੂਲ ਤੋਂ ਛੋਟੀ ਬਿਲਡਿੰਗ 'ਚ ਰਹਿਣ ਲਈ ਕਮਰੇ ਨਹੀਂ, ਹੋਸਟਲ ਨਹੀਂ, ਲਾਇਬ੍ਰੇਰੀਆਂ ਨੇ, ਲੈਬਾਰਟਰੀਆਂ ਨੇ, ਉਹ ਛੋਟੀਆਂ ਨੇ, ਬੱਚੇ ਉਹਦੇ 'ਚ ਬਹਿਣਾ ਉਹਨਾਂ ਲਈ ਸਾਹ ਲੈਣੇ ਔਖੇ ਨੇ। ਪਰ ਦੋ ਸਾਲ ਪਹਿਲਾਂ ਜਿਹੜੇ ਸੈਕਟਰ ਇਕਿਆਸੀ ਵਿੱਚ ਜਗ੍ਹਾ ਮਿਲੀ ਸੀ, ਜਿੱਥੇ ਕਾਲਜ ਦੀ ਬਿਲਡਿੰਗ ਆਲੀਸ਼ਾਨ ਬਣਨੀ ਸੀ, ਮੋਹਾਲੀ ਦੇ ਲੋਕਾਂ ਨੂੰ ਫੈਸਿਲਿਟੀ ਮਿਲਣੀ ਸੀ, ਉੱਥੇ ਹਸਪੀਟਲ ਬਣਨਾ ਸੀ। ਅੱਜ ਸਰਕਾਰ ਦਾਅਵੇ ਕਰਦੀ ਸੀ ਸੋਲਾਂ ਨਵੇਂ ਕਾਲਜ ਬਣਾਉਣ ਦੀ, ਪਰ ਦੁੱਖ ਤੇ ਅਫਸੋਸ ਆ, ਇਹ ਝੂਠੀ ਸਰਕਾਰ ਅੱਜ ਇਹਨੂੰ ਵੀ ਪੀਪੀਪੀ ਤੇ ਬੇਸ ਤੇ ਬਣਾਉਣ ਜਾ ਰਹੀ ਹੈ, ਕਿਉਂਕਿ ਇਹ ਜਿਹੜਾ ਕਾਲਜ ਸੈਂਟਰ ਗਵਰਨਮੈਂਟ ਦੀ ਸੱਠ ਪਰਸੈਂਟ ਏਡ ਤੇ ਚਾਲੀ ਪਰਸੈਂਟ ਪੰਜਾਬ ਸਰਕਾਰ ਨਾਲ ਬਣਨਾ ਸੀ, ਪਰ ਇਹ ਚਾਲੀ ਪਰਸੈਂਟ ਪਾਉਣ ਤੋਂ ਵੀ ਭੱਜਣ ਲੱਗ ਪਈ ਸਰਕਾਰ। ਅੱਜ ਇਹਨੂੰ ਪੀਪੀਪੀ ਮੋਡ ਤੇ ਲਿਆ ਕੇ ਲੋਕਾਂ ਦੇ, ਕਿਉਂਕਿ ਜਿਹੜਾ ਵੀ ਪ੍ਰਾਈਵੇਟ ਪਲੇਅਰ ਆਏਗਾ ਵਿੱਚ, ਜਿਹੜਾ ਪੈਸੇ ਇਨਵੈਸਟ ਕਰੇਗਾ, ਉਹਨੇ ਪ੍ਰੋਫਿਟ ਵੀ ਲੈਣਾ। ਜਿਹੜੀ ਸਹੂਲਤ ਆਮ ਲੋਕਾਂ ਨੂੰ ਮਿਲਣੀ ਸੀ, ਉਹਦੇ ਤੋਂ ਵਾਂਝਾ ਹੋਵੇਗਾ। ਮੈਂ ਸਰਕਾਰ ਨੂੰ ਚੇਤਾਵਨੀ ਦਿੰਦਾ, ਇਹ ਜਿਹੜਾ ਪੀਪੀਪੀ ਮੋਡ ਆ, ਉਹਦੇ ਤੋਂ ਛੱਡ ਕੇ ਆਪਣਾ ਹਿੱਸਾ ਪਾਵੇ। ਉੱਥੇ ਅੱਜ ਜਿਹੜੀ ਇੱਕ ਇੱਟ ਨਹੀਂ ਲਾਈ, ਜਿੰਨੇ ਇਹਨਾਂ ਕਰੋੜਾਂ ਦੇ ਸੋਲਾਂ ਮੈਡੀਕਲ ਕਾਲਜਾਂ ਦੇ ਬੋਰਡ ਲਾਏ ਸਨ, ਜੇ ਓਨੇ ਪੈਸਿਆਂ ਦੇ ਵੀ ਉੱਥੇ ਅੱਜ ਚਾਰ ਦੀਵਾਰੀ ਹੋ ਸਕਦੀ ਸੀ। ਅੱਜ ਇਹਨਾਂ ਨੇ ਉੱਥੇ ਜਿਹੜੀ ਲੋਕਾਂ ਨੂੰ ਝੂਠੇ ਵਾਅਦੇ ਕਰਦੇ ਨੇ, ਬੱਚਿਆਂ ਦੇ ਭਵਿੱਖ ਨਾਲ ਖੇਡ ਰਹੇ ਨੇ। ਅੱਜ ਇਹ ਬੱਚਿਆਂ ਨੇ ਜਿਹੜੇ ਉਸ ਇੰਸਟੀਟਿਊਸ਼ਨ ਖੁੱਲ੍ਹੇ ਮਾਹੌਲ 'ਚ ਪੜ੍ਹ ਕੇ ਉਹਨਾਂ ਦਾ ਜੋ ਮਨੋਬਲ, ਜੋ ਉਹਨਾਂ ਦਾ ਤਜਰਬਾ ਵਧਣਾ ਸੀ, ਇੱਥੇ ਉਹ ਛੋਟੇ ਸਕੂਲ, ਇੱਕ ਛੋਟੇ ਪ੍ਰਾਇਮਰੀ ਹਾਈ ਸਕੂਲ ਜਿੰਨੀ ਬਿਲਡਿੰਗ 'ਚ ਪੜ੍ਹ ਰਹੇ ਨੇ ਔਰ ਉਹਨਾਂ ਦੇ ਜਿਹੜੇ ਕੰਮ ਹੋਸਟਲ ਨੇ, ਉਹ ਬਾਹਰ ਜਾ ਕੇ ਬੱਚੇ ਜਿਹੜੇ ਰਹਿ ਰਹੇ ਨੇ। ਸਰਕਾਰ ਕਹਿੰਦੀ ਕੁਝ ਆ, ਕਰਦੀ ਕੁਝ ਆ। ਮੈਂ ਤੁਹਾਡੇ ਰਾਹੀਂ ਸਰਕਾਰ ਨੂੰ ਬੇਨਤੀ ਕਰਦਾ, ਸਾਰੇ ਲੋਕਾਂ ਰਾਹੀਂ, ਵੀ ਇਸ ਮੈਡੀਕਲ ਕਾਲਜ ਦੀ ਉਸ ਥਾਂ ਤੇ ਬਣਦੀ ਬਿਲਡਿੰਗ ਜਿਹੜੀ ਬਣਾਉਣੀ ਸ਼ੁਰੂ ਕਰੇ ਔਰ ਪੀਪੀਪੀ ਮੋਡ ਤੋਂ ਬਾਹਰ ਨਿਕਲ ਕੇ ਆਪ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੀ ਸਹਾਇਤਾ ਨਾਲ ਜੋ ਸੱਠ ਚਾਲੀ ਦਾ ਇਹ ਨਾਲ ਇਹ ਬਣਨਾ ਮੈਡੀਕਲ ਕਾਲਜ, ਉਹ ਬਣਾਵੇ ਤੇ ਉਸ ਮਹਾਨ ਸ਼ਖਸੀਅਤ ਭੀਮ ਰਾਓ ਅੰਬੇਦਕਰ ਨੂੰ ਸ਼ਰਧਾਂਜਲੀ ਦੇਵੇ। ਜੇ ਸਰਕਾਰਾਂ ਵੀ ਪੀਪੀਪੀ ਮੋਡ ਤੇ ਆਣ ਕੇ ਮੈਡੀਕਲ ਕਾਲਜ ਖੋਲ੍ਹਣ ਲੱਗ ਪਈਆਂ ਤੇ ਮੈਂ ਸਮਝਦਾ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੋਖਾ ਹੋਵੇਗਾ, ਬਹੁਤ ਵੱਡੇ ਲੋਕਾਂ ਨਾਲ ਇਹ ਜਿਹੜਾ ਵਾ ਨੁਕਸਾਨ ਹੋਵੇਗਾ ਆਉਣ ਵਾਲੀ ਪੀੜ੍ਹੀਆਂ ਦਾ। ਇਹ ਮੈਂ ਇਸ ਲਈ ਤੁਹਾਨੂੰ ਬੇਨਤੀ ਕਰਦਾ ਸਾਰਿਆਂ ਨੂੰ, ਆਓ ਅੱਗੇ ਵਧੀਏ, ਸਰਕਾਰ ਤੇ ਪ੍ਰੈਸ਼ਰ ਪਾਈਏ ਤੇ ਇਸ ਆਪਣੇ ਮਹਾਨ ਸ਼ਖਸੀਅਤ ਦੇ ਨਾਂ ਤੇ ਬਣ ਰਹੇ ਮੈਡੀਕਲ ਕਾਲਜ ਨੂੰ ਸਰਕਾਰ ਦੁਆਰਾ ਬਣਾਉਣ ਲਈ ਮਜਬੂਰ ਕਰੀਏ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।